ਤੇ ਦੇਖਦੇ ਆ ਹੁਣ ਮੁਕਾਬਲਾ। ਇਹ ਆ ਪਿੰਡ ਦੌਧਰ ਦਾ ਮੇਲਾ, ਇਹ ਆ ਬੈਠੇ ਫੋਨ ਤੇ ਫਰਾਟੇ ਤੇ ਵੀਰੋ। ਦੇਖਦੇ ਆ ਬਾਈ ਜੀ ਹੁਣ ਗੱਲ ਕਿੱਥੇ ਜੁੜਦੀ ਆ। 24 ਸੈਕਿੰਡ ਆ ਗਈ ਬਾਈ, ਕੀਤਾ ਸੀ ਹਜੇ 2 ਨੰਬਰ ਤੇ ਬੁਲਟ ਤੇ ਖੜਾ ਵਾ। ਸੋ ਤੀਜੀ ਸ਼ਿਫਟ ਦੀ ਪਹਿਲੀ ਗੱਡੀ ਟਰੈਕ ਦੇ ਉੱਤੇ ਆ। ਅਪ 24 ਸੈਕਿੰਡ 88 ਪੁਆਇੰਟ ਲੱਗ ਗਿਆ ਬਾਈ ਜੀ ਸਮਾਂ। 24 ਸੈਕਿੰਡ 88 ਪੁਆਇੰਟ ਲੱਗ ਗਿਆ ਬਾਈ ਜੀ ਸਮਾਂ। ਇਹ ਭੱਜ ਗਿਆ ਬਾਈ ਜੀ ਧਰੂ ਦੌਧਰ, ਯਾਦੀ ਵਜ਼ੀਰਾਬਾਦ, ਤਾਰੀ ਲੀਲਾ ਕਮਲ ਹਮਾਂਜੂਪੁਰ ਕੈਨੇਡਾ, ਤੋਤਾ ਗੁਜਰਾਲ, ਕੋਚ ਜੰਗ ਸਿੰਘ ਬਲਾਲਾ। ਤੇ ਪਰਲੇ ਪਾਸੇ ਬਾਈ ਜੀ ਭੱਜ ਗਿਆ ਇਹ ਮਲੌਦ ਰੋੜੀਆਂ ਵਾਲਾ, ਜਿਹੜਾ ਚਰਚਾ ਦੇ ਵਿੱਚ ਆ। ਇਹ ਮਲੌਦ ਰੋੜੀਆਂ ਵਾਲਾ ਵਾ, ਇਹ ਬੱਬੀ ਹੋਣਾਂ ਵਾਲਾ, ਪਿਰਥੀ ਹੋਣਾਂ ਵਾਲਾ, ਇਹ ਪਿਰਥੀ ਹੋਣੀਂ ਮਲੌਦ ਰੋੜੀਆਂ, ਰਾਜ ਹੋਣੀਂ, ਇਹ ਬਾਈ ਜੀ ਰਾਜ ਹੋਣਾਂ ਦੇ। ਸਨੀ ਵੀਰ, ਸਨੀ ਵੀਰ ਆਓ ਵੀਰੇ, ਆਓ ਵੀਰ ਜੀ ਆਓ, ਅੱਗੇ ਆਓ ਤੁਸੀਂ। ਸਨੀ ਵੀਰ ਬਾੜੇਵਾਲ ਤੋਂ ਆ ਮੇਰਾ ਵੀਰ, ਸਾਹਮਣੇ ਖੜਾ। Champion Ship ਆ, ਕੁੰਭ ਹੋਇਆ ਬੈਲ ਗੱਡੀਆਂ ਦਾ ਵਿਰਾਸਤੀ ਖੇਡ ਦਾ, ਜਿਹਦਾ ਪਹਿਲਾ ਇਨਾਮ ਟਰੈਕਟਰ ਸੀ, ਦੂਜਾ। ਬਾਈ ਜੀ ਅੱਜ ਦਾ ਫਾਈਨਲ ਰਿਜ਼ਲਟ ਆ। ਹੁੱਲੇ ਹੁਲਾਰੇ ਇੱਕ ਵਾਰੀ ਗੱਜ ਕੇ ਤਾੜੀਆਂ ਮਾਰ ਦਿਓ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਇਹ ਬਾਈ ਜੀ ਧਰੂ ਦੌਧਰ ਦੇ, ਗੁਰਮੀਤ ਦੌਧਰ ਦੇ ਕੌਲਿਆਂ ਤੇ ਤੇਲ ਚੋਇਆ ਗਿਆ, ਆਜ਼ਾਦੀ ਵਜ਼ੀਰਾਬਾਦ ਦੇ ਕੌਲਿਆਂ ਤੇ ਤੇਲ, ਕਮਲ ਹਮਾਂਜੂਪੁਰ, ਚਮਕੌਰ ਸਿੰਘ।